1973 ਦੇ ਵੇਲੇ ਦੀ ਸਭ ਤੋਂ ਇਹ ਕਾਮਯਾਬ ਜਿਹੜੀ ਮਸ਼ੀਨਰੀ ਵਿੱਚੋਂ ਇੱਕ ਗਿਣੀ ਗਈ ਆ। ਮੈਸੀ ਫਰਗੂਸਨ ਨੇ 1973 ਦਹਾਕੇ ਤੋਂ ਪਹਿਲਾਂ ਜਿਹੜੀਆਂ ਇਹ ਕੰਬਾਈਨਾਂ ਤਿਆਰ ਕਰਤੀਆਂ ਸੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਮੈਸੀ ਫਰਗੂਸਨ ਦੀ ਕੰਬਾਈਨ। ਹੁਣ ਤੱਕ ਆਪਾਂ ਜ਼ਿਆਦਾਤਰ ਇਹਦੇ ਟਰੈਕਟਰ ਦੇਖੇ ਆ। ਹਾਂਜੀ, ਕਿਵੇਂ ਹੋ ਸਾਰੇ? ਹੁਣ ਤੱਕ ਆਪਾਂ ਮੈਸੀ ਦੇ ਟਰੈਕਟਰ ਹੀ ਦੇਖੇ ਆ, Punjab ਦੀ ਧਰਤੀ ਤੇ ਮੈਸੀ ਦੇ ਟਰੈਕਟਰ ਹੀ ਆਏ ਆ। ਤੇ ਪਰ ਮੈਸੀ ਫਰਗੂਸਨ, ਜਿਹੜੀ ਮੈਸੀ ਫਰਗੂਸਨ ਆ, ਇਹ ਕੰਪਨੀ ਆ ਪ੍ਰੋਪਰ ਮੈਸੀ ਫਰਗੂਸਨ, ਉਹਨੇ ਆ 1969 ਤੇ 1973 ਦੇ ਦਹਾਕੇ ਦੇ ਵਿੱਚ ਆ ਕੰਬਾਈਨ ਵੀ ਤਿਆਰ ਕੀਤੀ ਆ। ਆ ਦੇਖੋ, ਤੁਸੀਂ ਫੋਟੋ ਦੇਖ ਲਓ, ਉਹਦੀ ਹਿਸਟਰੀ ਪੜ੍ਹ ਲਓ। ਤੇ ਇਸ ਟਾਈਮ ਜਿਹੜੀ ਇਹ ਕੰਬਾਈਨ ਆ, ਇਹ ਸਰਪੈਂਟਾਈਨ ਦੇ ਮਿਊਜ਼ੀਅਮ 'ਚ ਖੜੀ ਆ। ਆਹ ਦੇਖੋ ਕੰਬਾਈਨ, ਇਹ ਮੈਸੀ ਫਰਗੂਸਨ ਨੇ ਤਿਆਰ ਕੀਤੀ ਆ। 1973 ਦੇ ਦਹਾਕੇ ਦੀਆਂ ਜਿਹੜੀਆਂ ਇਹ ਮਸ਼ੀਨਾਂ ਵਾ। ਆਹ ਦੇਖੋ ਤੁਸੀਂ, ਕੰਬਾਈਨ ਜਿਹੜੀ ਆ ਉਸ ਸਮੇਂ ਦੀ ਸਾਰੀ ਮਸ਼ੀਨਰੀ ਇਹ ਬਣੀ ਹੋਈ ਆ। ਡੀਜ਼ਲ ਦਾ ਟੈਂਕ। ਇਹ ਮੈਸੀ ਫਰਗੂਸਨ ਦਾ ਧੱਕੜ ਜਿਹੜਾ ਪ੍ਰੋਡਕਟ ਆ ਉਸ ਸਮੇਂ ਦਾ, 1973 ਦੇ ਵੇਲੇ ਦੀ ਸਭ ਤੋਂ ਇਹ ਕਾਮਯਾਬ ਜਿਹੜੀ ਮਸ਼ੀਨਰੀ ਵਿੱਚੋਂ ਇੱਕ ਗਿਣੀ ਗਈ ਆ। ਮੈਸੀ ਫਰਗੂਸਨ ਨੇ ਇਹਨੂੰ ਬਣਾਇਆ। ਕੈਬਨ ਜਿਹੜਾ ਇੱਕ ਵਾਰੀ ਦੁਬਾਰਾ ਝਾਤੀ ਮਾਰ ਲਓ। ਮੈਸੀ ਫਰਗੂਸਨ ਨੇ 1973 ਦਹਾਕੇ ਤੋਂ ਪਹਿਲਾਂ ਜਿਹੜੀਆਂ ਇਹ ਕੰਬਾਈਨਾਂ ਤਿਆਰ ਕਰਤੀਆਂ ਸੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਮੈਸੀ ਫਰਗੂਸਨ ਦੀ ਕੰਬਾਈਨ। ਹੁਣ ਤੱਕ ਆਪਾਂ ਜ਼ਿਆਦਾਤਰ ਇਹਦੇ ਟਰੈਕਟਰ ਦੇਖੇ ਆ ਮੈਸੀ ਦੇ, ਪਰ ਇਹ ਕੰਬਾਈਨ ਵੀ ਇਹਨਾਂ ਨੇ ਤਿਆਰ ਕੀਤੀ ਆ।
ਇਹ ਸ਼ਾਇਦ ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ, ਤੁਹਾਡੇ ਚੋਂ ਵੀ ਪਹਿਲੀ ਵਾਰੀ ਬਹੁਤੇ ਨੇ ਦੇਖੀ ਹੋਊਗੀ ਮੈਸੀ ਫਰਗੂਸਨ ਦੀ ਕੰਬਾਈਨ। ਚਾਰ ਸਿਲੰਡਰ ਡੀਜ਼ਲ, 112 ਹਾਰਸ ਪਾਵਰ ਤੇ ਬਾਕੀ ਸਾਰੀ ਹਿਸਟਰੀ ਤੁਸੀਂ ਇਹਦੀ ਪੜ੍ਹ ਸਕਦੇ ਆ। ਮੈਸੀ ਫਰਗੂਸਨ ਦੀ ਕੰਬਾਈਨ। ਪੂਰੀ ਤਰ੍ਹਾਂ ਝਾਤੀ ਮਾਰ ਲਓ। ਮੈਸੀ ਫਰਗੂਸਨ ਦੀ ਇਹ ਕੰਬਾਈਨ ਆ। 1973 ਦੇ ਦਹਾਕਿਆਂ ਦੀਆਂ ਇਹ ਮਸ਼ੀਨਰੀਆਂ ਜਿਹੜੀਆਂ ਇਹ ਖੜ੍ਹੀਆਂ ਵਾ ਮਿਊਜ਼ੀਅਮ ਦੇ ਵਿੱਚ। ਤੇ ਦੇਖ ਲਓ ਕਿੰਨਾ ਉਦੋਂ ਵੀ ਕਿੰਨੀ ਟੈਕਨੋਲੋਜੀ ਜ਼ਬਰਦਸਤ ਸੀ ਇਹਨਾਂ ਕੰਟਰੀਆਂ ਦੇ ਵਿੱਚ। ਮੈਸੀ ਫਰਗੂਸਨ ਦੀ ਇਹ ਕੰਬਾਈਨ 1973 ਦਹਾਕੇ ਦੀ, ਚਾਰ cylinder. Thank you very much video watch ਕਰਨ ਲਈ।